ਹਾਂਜੀ ਮਿੱਤਰੋ, ਕੀ ਹਾਲ ਚਾਲ? ਬਹੁਤਾ ਗੱਲਾਂ ਨਹੀਂ ਕਰਦੇ, ਅੱਜ ਤੁਹਾਨੂੰ ਅਸੀਂ ਉਹ ਜਗ੍ਹਾ ਤੇ ਲੈ ਕੇ ਚੱਲੇ ਹਾਂ ਜਿੱਥੇ ਮੈਂ ਵੀ ਸੁਣਿਆ, ਸਾਰਿਆਂ ਨੇ ਸੁਣਿਆ ਹੈ, ਉੱਥੇ ਭੂਤ ਬਹੁਤ ਰਹਿੰਦੇ ਆ ਸਾਡੇ ਏਰੀਆ 'ਚ, ਜਿੱਥੇ ਅਸੀਂ ਤੁਹਾਨੂੰ ਅੱਜ ਲੈ ਕੇ ਜਾਣਾ। ਅੱਜ ਦੇ ਵੀਡੀਓ 'ਚ ਤੁਹਾਨੂੰ ਸਾਰਾ ਸੱਚ ਦੱਸਾਂਗੇ ਇੱਥੇ, ਤੇ ਨਾਲ ਪਿੰਡ ਵਾਲਿਆਂ ਨੂੰ ਵੀ ਸੱਚ ਦੱਸਾਂਗੇ, ਭੂਤ ਹੈ ਵੀ ਹੈ ਇੱਥੇ ਜਾਂ ਨਹੀਂ। ਤੇ ਹੈ ਤੇ ਮੈਂ ਆਪਣੇ ਕੋਠੇ 'ਤੇ ਹੀ ਚੜ੍ਹੇ ਦਾ ਹੋਇਆ ਤੇ ਕੋਠੇ ਤੋਂ ਬਲੌਗ ਸਟਾਰਟ ਕਰਤਾ, ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ। ਤੇ ਨਾਲ ਤੁਸੀਂ ਵੀ ਵਲੋਗ ਤੇ ਬਣੇ ਰਹੋ, ਤੇ ਨਾਲ ਸਾਰੀਆਂ ਗੱਲਾਂ ਤੁਹਾਨੂੰ ਸੱਚ ਦੱਸਾਂਗੇ, ਜੋ ਜੋ ਹੋਏਗਾ ਉੱਥੇ, ਜੋ ਜੋ ਨਹੀਂ, ਉਹ ਸਾਰਾ ਕੱਖ ਵੀਡੀਓ 'ਚ ਦੱਸਾਂਗੇ ਤੁਹਾਨੂੰ, ਬਲੌਗ 'ਚ ਮਤਲਬ ਦੱਸਾਂਗੇ ਤੁਹਾਨੂੰ। ਤੇ ਅੱਧੇ ਤੇ ਵੀਡੀਓ ਦੇ ਨਾਲ ਬਣੇ ਰਹਿਣਾ। ਤੇ ਚਲੋ।
ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਦੇ ਵਲੌਗ ਵਿੱਚ ਤੁਹਾਨੂੰ ਦੱਸਾਂਗੇ
ਕਿ ਭੂਤਾਂ ਨਾਲ ਤੁਹਾਡੀ
ਚੱਕੀ
ਰਾਤ ਦੇ ਵੱਜੇ ਨੇ ਆਪਣੇ ਰਾਤ ਦੇ ਬਾ
ਮੁਲਾਕਾਤ ਹੋਈ। ਅਸੀਂ ਜਾ ਰਹੇ ਹਾਂ ਇਸ ਟਾਈਮ ਸੁਨਸਾਨ ਰਸਤੇ ਦੇ ਵਿੱਚ, ਜਿੱਥੇ ਕਿ ਜਿੱਥੇ ਕਿ ਸਾਨੂੰ ਕੁਝ ਵੀ ਦਿਖਾਈ ਦੇ ਸਕਦਾ ਹੈ।
ਦੇਖ ਲਓ ਆਸੇ ਪਾਸੇ।
ਅੱਜ ਅਸੀਂ ਰਿਸਕ ਲਿਆ ਆ,
ਹਾਂ, ਕਿਉਂਕਿ ਸਾਡਾ ਅੱਜ ਲਾਸਟ ਦਿਨ ਵੀ ਹੋ ਸਕਦਾ, ਜਿਹਨੂੰ ਮੰਨ ਕੇ ਚੱਲ ਸਕਦੇ ਹਾਂ। ਤੇ ਸਾਡਾ ਹੂੰ
ਅੱਜ ਆਪਾਂ ਚੈਲੰਜ ਲਿਆ ਆ ਕਿ ਆਪਣੇ ਬਾਰਡਰ ਇਲਾਕੇ 'ਚ ਗੁਰਦਾਸਪੁਰ 'ਚ ਸਭ ਤੋਂ ਡਰਾਵਣੀ ਪਲੇਸ 'ਚ ਜਾਣ ਦਾ, ਕਿ ਉੱਥੇ ਪੰਦਰਾਂ ਮਿੰਟ ਬਿਤਾ ਕੇ ਦੇਖਣੇ ਆ ਕਿ ਸਾਡੇ ਨਾਲ ਕੀ ਹੁੰਦਾ ਕੀ ਨਹੀਂ।
ਕੀ ਹਾਦਸਾ ਵਾਪਰਦਾ, ਇਹ ਤੁਹਾਨੂੰ ਆਪਾਂ ਇਹੀ ਵੀਡੀਓ ਰਾਹੀਂ ਦੱਸਿਆ ਜਾਏਗਾ।
ਉੱਥੇ ਪਊ ਇੱਕ ਚੀਜ਼ ਦੇਖੀ ਕਿ ਆਮ ਤੌਰ ਤੇ ਜਦੋਂ ਪਹਿਲੇ ਸਮੇਂ 'ਚ, ਪਹਿਲੇ ਸਮੇਂ ਵੀ ਕਿਤੇ ਇੰਨਾ ਪੁਰਾਣਾ ਨਹੀਂ, ਅੱਜ ਤੋਂ ਪੰਜ ਸੱਤ ਸਾਲ ਪਹਿਲੇ, ਜੇ ਪਹਿਲਾਂ ਵੀ ਦਸ ਸਾਲ ਪੰਦਰਾਂ ਸਾਲ, ਉੱਥੇ ਕਹਿੰਦੇ ਜੰਗਲ ਹੀ, ਪੁਰਾਣਾ ਦਾ ਜੰਗਲ ਕਹਿੰਦੇ।
ਹਾਂ ਹਾਂ, ਉਸ ਦੇ ਵਿੱਚ ਮਸੀਤਾਂ ਵੀ ਹੈ, ਮਸੀਤਾਂ ਵੀ ਹੁੰਦੀਆਂ।
ਨਹੀਂ, ਤੂੰ ਮੇਰੇ ਨਾਲ ਗੱਲ ਕਰ ਹੁਣ, ਵੀਡੀਓ ਬਣੀ ਜਾਂਦੀ ਆ, ਉਹਦੇ ਵਿੱਚ ਦੱਸਾਂਗੇ ਅਸੀਂ ਆਪਸ 'ਚ ਗੱਲ 'ਚ ਕਿ ਇੱਥੇ ਕੀ ਕੀ ਹੁੰਦਾ ਰਿਹਾ ਏ।
ਹੂੰ
ਤੇ ਸ਼ਿਕਾਰ ਖੇਡਦੇ ਰਹੇ ਸੀ ਪਹਿਲਾਂ, ਜੋ ਜਾਨਵਰ ਅਲੱਗ-ਅਲੱਗ ਤਰ੍ਹਾਂ ਦੇ ਜਾਨਵਰ।
ਹਾਂ, ਖੇਡਦੇ ਰਹੇ ਸੀ। ਇੱਥੇ ਪਾਏ ਜਾਂਦੇ ਆ ਕਿ ਵੱਖ ਵੱਖ।
ਤੂੰ ਮੇਰੇ ਨਾਲ ਗੱਲ ਕਰ, ਤੂੰ ਉਹਦੇ ਤੌਰ ਵੀਡੀਓ ਦੇ ਤੌਰ ਤੇ ਗੱਲ ਨਾ ਕਰ।
ਹਾਂ ਹੂੰ ਹਾਂ, ਹੁੰਦੇ ਆ।
ਪਰ ਤੂੰ ਵੀ ਸੁਣਿਆ ਇਹ ਚੀਜ਼?
ਸੁਣਿਆ ਭਾਈ, ਸੁਣਿਆ, ਜ਼ਰੂਰ ਸੁਣਿਆ।
ਸਾਡੇ ਨਾਲ ਆਪਣੇ ਦੋ ਭਰਾ ਸੰਦੀਪ ਕੁਮਾਰ ਤੇ ਪ੍ਰਿੰਸ, ਪਿੰਡ ਸਲਾਮਪੁਰ, ਸਾਡੇ ਮਿੱਤਰ ਭਰਾ ਹੀ ਆ, ਤੇ ਦੋਵੇਂ ਆਏ ਆ। ਹੁਣ ਦੇਖਦੇ ਆ ਮੇਰੇ ਵੀਰੋ ਕੀ ਬਣਦਾ ਉੱਥੇ ਜਾ ਕੇ, ਤੇ ਤੁਹਾਨੂੰ ਉੱਥੇ ਜਾ ਕੇ ਥੋੜ੍ਹਾ ਜਿਹਾ ਉਹਦੇ ਬਾਰੇ ਜਾਣਕਾਰੀ ਦੇ ਦਈਏ।
ਹੁਣ ਆ ਕੇ ਦੱਸਾਂਗੇ।
ਉੱਥੇ ਜਾਣ ਲਈ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਉੱਥੇ ਜਾ ਕੇ ਵਿਊ ਦਿਖਾ ਦਿੱਤਾ ਫਿਰ ਥੋੜ੍ਹਾ ਤੁਹਾਨੂੰ ਵੀ ਫੇਕ ਲੱਗਣਾ।
ਹੂੰ
ਇਹ ਪਿੰਡ ਆਪਣਾ ਕਿਹੜਾ ਸੰਦੀਪ?
ਮੈਂ ਨਹੀਂ
ਮਿਆਣੀ ਪਿੰਡ ਹੈ ਆਪਣਾ ਜੀ।
ਇਹ ਮੈਂ ਨਹੀਂ ਆਪਾਂ ਲੰਘ ਰਹੇ ਹਾਂ।
ਮਿਆਣੀ ਆਪਾਂ ਪਾਰ ਕਰ ਲੈਣਾ। ਇਸ ਤੋਂ ਬਾਅਦ ਉੱਥੇ ਕਹਿੰਦੇ ਮੁੰਡੇ ਦੌੜ ਵੀ ਲਾਉਂਦੇ ਰਹੇ ਤੇ ਕੁਝ ਇੱਦਾਂ ਦੀਆਂ ਕਹਿੰਦੇ ਗੱਲਾਂ ਬਾਤਾਂ ਇੱਦਾਂ ਦੀਆਂ ਹੋਈਆਂ ਕਿ ਦੌੜ ਲਾਣੇ ਛੱਡ ਗਏ ਨਾ
ਅੱਧਾ ਹੀ ਹਾਸੇ ਵਾਪਰੇ, ਅੱਧਾ ਹਾਂ, ਹਾਸੇ ਅੱਧਾ ਵਾਪਰ ਗਏ ਮੁੰਡੇ ਦੇ ਨਾਲ ਛੱਡ ਗਏ।
ਮੁੰਡਿਆਂ ਨਾਲ। ਕਹਿੰਦੇ ਹਾਂਜੀ, ਕਹਿੰਦੇ ਉਹਨਾਂ ਨੂੰ ਜਿੱਦਾਂ ਦੌੜਦੇ ਰਹੇ ਸੀਗੇ, ਉਹਨਾਂ ਨੂੰ ਲੱਗਦਾ ਰਿਹਾ ਸਾਡੇ ਨਾਲ ਹੋਰ ਵੀ ਗਰੁੱਪ ਕੋਈ ਭੱਜ ਰਿਹਾ ਜਾਂ ਕੁਝ ਜਿੱਦਾਂ ਅਜੀਬ ਜੀ ਉਹਨਾਂ ਨੂੰ ਹੁੰਦਾ ਸੀ ਕਿ ਡਰ ਜਿਹਾ ਰਿਹਾ ਉਹਨਾਂ ਦੇ ਮਨ ਵਿੱਚ ਕਿ ਗਲਤ ਹੈ ਕੁਝ। ਜਿੱਦਾਂ ਸਾਨੂੰ ਨਹੀਂ ਕਦੇ ਯਾਰੀ ਪਤਾ ਲੱਗ ਜਾਂਦਾ ਕਿ ਸਾਡੇ ਨਾਲ ਗਲਤ ਹੈ ਕੁਝ, ਇੱਥੇ ਇਹ ਜਗ੍ਹਾ ਤੇ ਗਲਤ ਹੈ ਉਹ ਚੀਜ਼।
ਉਹ ਕੀ ਆ?
ਬਿੱਲਾ ਬਿੱਲਾ
ਨਾ ਨਾ, ਇਹ ਤੇ ਕੁੱਤੇ ਬੈਠੇ ਆ।
ਅੱਗੇ ਆਪਣੇ
ਹਾਈ ਗਾਇਸ, ਅਭੀ ਹਮ ਆ ਗਏ हैं ਠਾਕਰਪੁਰ। ਅੱਗੇ ਤੁਹਾਨੂੰ ਦੱਸਾਂਗੇ ਬਹੁਤ ਵਧੀਆ। ਅੱਗੇ ਦੇਖੋ, ਆਪ ਦੇਖ ਸਕਦੇ ਹੋ ਕਿ ਅੱਗੇ ਬਹੁਤ ਹਨੇਰਾ ਤੇ ਫਿਰ ਅੱਗੇ ਅੱਗੇ ਦੱਸਾਂਗੇ ਆਪਕੋ,
ਹਿੰਦੀ ਨਹੀਂ ਬੋਲਣਾ, ਪੰਜਾਬੀ ਬੋਲਦਾ, ਪੰਜਾਬੀ।
ਅੱਗੇ ਅੱਗੇ ਦੱਸਾਂਗੇ।
ਤੋ ਵੀਰੇ, ਆਪਾਂ ਪਹੁੰਚ ਗਏ ਹਾਂ ਮੋੜ ਤੇ। ਅੱਗੇ ਇੱਕ ਤੇ ਪਹਿਲਾਂ ਤੇ ਸ਼ਮਸ਼ਾਨ ਘਾਟ ਆਏਗਾ ਨਾ, ਇੱਥੋਂ ਦੋ ਤਿੰਨ ਸੌ ਮੀਟਰ ਦੀ ਦੂਰੀ ਤੇ ਸ਼ਮਸ਼ਾਨ ਘਾਟ ਆਏਗਾ।
ਹਾਂ, ਪਹਿਲੇ ਸ਼ਮਸ਼ਾਨ ਘਾਟ ਆਏਗਾ ਆਪਣਾ ਫਿਰ ਉਸ ਤੋਂ ਆਪਾਂ ਹਾਂ
ਇਹ ਜਾਂਦਾ ਆਪਣੇ ਮੰਡ ਵੱਲ ਨੂੰ, ਪਰਾਂ ਵੱਲ ਨਹੀਂ ਪਰ ਅੱਗੋਂ ਜਾਣਾ ਆ।
ਜੀ ਹਾਂ, ਨਹੀਂ ਆਪਾਂ ਤੁਹਾਨੂੰ ਆਪਣੇ ਉਹ ਰਸਤਾ
ਉੱਥੇ ਤੁਹਾਨੂੰ ਨਾਲੇ ਬੋਰਡ ਲੱਗਾ ਸਾਵਧਾਨੀ ਵਾਲਾ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਸਾਡੇ ਭਰਾ ਹੁਣ ਥੋੜੇ ਕੁ ਟੈਨਸ਼ਨ ਜੀ ਵੀ ਦੇਖਣ ਦੇ ਆ।
ਔਰ
ਟੈਨਸ਼ਨ ਫੀਲ ਹੋ ਰਹੀ ਹੈ ਕੋਈ
ਆਸੇ ਪਾਸੇ
ਆਲੇ ਦੁਆਲੇ ਤੇ ਕਮਾਦ ਹੀ ਆਪਣੇ, ਕਮਾਦ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਈਆਂ ਨੂੰ, ਗੰਨੇ ਦਾ ਖੇਤ ਕਹਿੰਦੇ ਇਹਨੂੰ। ਤੁਹਾਡੇ ਉੱਥੇ ਗੰਨੇ ਦਾ ਖੇਤ ਕਹਿੰਦੇ ਹੁੰਦੇ ਆ, ਸਾਡੇ ਤੇ ਇੱਥੇ ਬਾਰਡਰ ਏਰੀਆ ਕਮਾਦ ਹੀ ਕਹਿੰਦੇ ਇਹਨੂੰ।
ਉਹ ਕੀ ਲਿਸ ਕਰਿਆ।
ਬਾਕੀ ਉਹ ਤਾਂ ਬਾਰਡਰ ਦੀਆਂ ਲਾਈਟਾਂ ਹੋ ਸਕਦੀਆਂ ਜਾਂ ਕੁਝ ਹੋ ਸਕਦਾ। ਇੱਧਰ ਜ਼ਿਆਦਾਤਰ ਜਿਹੜਾ ਬਾਰਡਰ ਦੇ ਨਾਲ ਹੈ ਨਾ, ਇਹ ਗੰਨਾ ਹੀ ਬੀਜਦੇ ਆ। ਕਿ ਮਾਣਾ ਲੋਕਾਂ ਦਾ ਘੱਟ ਆ, ਜੰਗਲੀ ਜਾਨਵਰ ਆ, ਤਾਂ ਕਰਕੇ ਇੱਥੇ ਘੱਟ ਆਇਆ ਜਾਏ ਨਾ। ਕਣਕ ਝੋਨਾ ਇੱਧਰ ਨਹੀਂ ਹੁੰਦਾ, ਲੋਕੀ ਡਰਦੇ ਵੀ ਹੈ ਨਾ ਫਿਰ।
ਜਾਨਵਰ ਬੜਾ ਜਾਨਵਰ ਬੜਾ ਪੈਂਦਾ ਜਾਨਵਰ।
ਬੰਦ ਕਰ, ਬੰਦ ਕਰ ਸਾਲਾ ਵਿੱਚ ਤੂੰ ਜਾਇਜ਼ ਆਪਣਾ ਦੁਨੀਆ ਤੁਹਾਨੂੰ ਸਾਰਾ
ਇਹ ਦੱਸਦੇ ਪਤਾ ਦੱਸਦਾ ਹੈ ਕੀ ਚੀਜ਼ ਆ ਹੋਵੇ।
ਸਾਰਾ ਤੁਹਾਨੂੰ ਦਿਖਾਵਾਂਗਾ। ਇੱਧਰ ਆਪਣੇ ਖੱਬੇ ਹੱਥ ਸ਼ਮਸ਼ਾਨ ਘਾਟ ਆ ਗਿਆ ਆਪਣੇ। ਇਹ ਵੀਰੇ ਆਪਣੇ ਸ਼ਮਸ਼ਾਨ ਘਾਟ ਆ ਗਿਆ। ਵੀਡੀਓ 'ਚ ਭਾਵੇਂ ਘੱਟ ਹੀ ਲੱਭਣ ਡਿਆ ਹੋਵੇ, ਬਾਕੀ ਸ਼ਮਸ਼ਾਨ ਘਾਟ ਆ। ਤੇ ਆਪਣੇ ਹਾਂਜੀ
ਇਹ ਅੱਗੇ ਆਪਾਂ ਚੱਲਦੇ ਹਾਂ ਆਪਣੇ ਆ ਦੇ
ਇੱਥੇ ਆਪਣੇ ਬੋਰਡ ਲੱਗਾ, ਬੋਰਡ ਵਾਲਾ ਥੋੜਾ ਕੈਮਰਾ ਉੱਤੇ। ਆਹ ਦੇਖੋ ਵੀਰੇ, ਬੋਰਡ ਤੇ ਲਿਆ ਆਪਣੇ ਵਾਰਨਿੰਗ ਦਿੱਤੀ ਹੋਈ ਕਿ ਅੱਗੇ ਨਹੀਂ ਜਾਣਾ।
ਚੇਤਾਵਨੀ, ਪਰ ਤੁਹਾਨੂੰ ਆਪਾਂ ਲੈ ਕੇ ਪਾਗੇ
ਤੇ ਅੱਗੇ ਤੁਹਾਨੂੰ ਦਿਖਾਵਾਂਗੇ ਕੀ ਚੱਕਰ, ਕਿਉਂਕਿ ਅਸੀਂ ਮਾਝੇ ਵਾਲੇ ਬਾਰਡਰ ਏਰੀਏ ਵਾਲੇ ਆਪਾਂ ਡਰਦੇ ਨਹੀਂ ਆ। ਸਾਡੀ ਅੱਜ ਮੌਤ ਆ ਜੇ, ਕੱਲ੍ਹ ਮੌਤ ਆ ਜੇ, ਸਾਨੂੰ ਕੋਈ ਦੁੱਖ ਨਹੀਂ। ਅਸੀਂ ਤੁਹਾਨੂੰ ਕੁਝ ਨਵਾਂ ਦਿਖਾਵਾਂਗੇ। ਸ਼ਾਇਦ ਸੋਚੋਂ ਬੰਦੇ ਦਾ ਕੁਛ ਵੀ ਨਹੀਂ ਚੱਲ ਪਤਾ ਹੁੰਦਾ, ਇੱਥੇ ਸੋਚ ਅੱਸੀ ਪਰਸੈਂਟ ਚਾਂਸ ਹੋ ਜਾਂਦੇ ਆ ਕਿ ਅਸੀਂ ਵਾਪਸ ਮੁੜ ਕੇ ਜਾਣਾ ਵੀ ਹੈ ਕਿ ਨਹੀਂ।
ਕਾਲੂ ਤਰਾ ਨਿਕਲ ਕੇ ਨਾ ਅੱਗੇ ਉਹ ਚੀਜ਼ ਦੇਖ ਕੇ।
ਮੈਂ ਵੇਖ ਮੇਰਾ ਅੱਧਰ ਨੂੰ ਚੱਲਦੇ ਆ।
ਉਹ ਇੱਧਰ ਨੂੰ ਨਹੀਂ ਜਾਣਾ, ਇੱਧਰ ਨੂੰ ਸਾਲੇ।
ਨਹੀਂ, ਉਹ ਅਗਲੇ ਚੀਜ਼ ਦੇਖਣੀ ਤੁਹਾਨੂੰ।
ਨਾ ਨਾ, ਉਹ ਚੀਜ਼ ਨਹੀਂ ਦੇਖਣੀ ਮਾਮਾ, ਉੱਧਰ ਤੇ ਸਕੂਟੀ ਜਾਮ ਹੋਈ ਨਹੀਂ। ਪਰ ਸਾਧਨ ਮਾੜਾ ਨਾ, ਜੇ ਹੁੰਦਾ ਕਿਤੇ ਸਪਲੈਂਡਰ ਹੁੰਦਾ ਗੂੰਜਣਾ ਸੀ ਪੂਰਾ।
ਹਾਂ,
ਇਹ ਦੇਖੋ ਵੀਰੇ, ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਕੁਝ ਵੀ ਵੀਡੀਓ 'ਚ ਫੇਕ ਨਹੀਂ ਆ, ਨਾ ਕੁਝ ਆਪਣੇ ਕਲਿੱਪ ਜੋੜੀ ਤੇ ਨਾ ਸਾਨੂੰ ਸ਼ੌਂਕ ਹੈ ਜਾਂ ਦੁਨੀਆ ਨੂੰ ਬੇਵਕੂਫ ਬਣਾਉਣ ਦਾ। ਤੇ ਇੱਥੇ ਆਪਾਂ ਸਾਰੇ ਰਿਸਕ ਛੱਡ ਦਿਓ, ਕੋਈ ਜੰਗਲੀ ਜਾਨਵਰ ਦਾ ਕੋਈ ਜਾਂ ਫਿਰ ਕੋਈ ਜਿਹਨੂੰ ਤੁਸੀਂ ਮੰਨਦੇ ਸਲੇਡਾ, ਭੂਤ ਪ੍ਰੇਤ ਚੀਜ਼ਾਂ ਛੱਡ ਦਿਓ। ਇੱਥੇ ਸੱਪ ਦਾ ਹੀ ਰਿਸਕ ਬਹੁਤ ਹੈ, ਰੱਬ ਨਾ ਕਰੇ ਇੱਥੇ ਸੱਪ ਵੀ ਬਹੁਤ ਹੈ।
ਹਾਂ, ਇੱਥੇ ਰਾਤ
ਜਿਸ ਤੋਂ ਸਾਨੂੰ ਨੁਕਸਾਨ ਵੀ ਹੋ ਸਕਦਾ। ਤੇ ਇਹ ਵਲੌਗ ਅਸੀਂ ਚੰਚਲ ਕਿਹੜਾ
ਚੰਚਲ ਸ਼ਹਿਰੀਆ।
ਨਹੀਂ ਨਹੀਂ ਕਿਹੜਾ ਆਪਣੇ ਉਹਦੇ ਚੈਨਲ ਦਾ ਨਾਂ ਕੀ?
ਚੰਚਲ ਬਾਤ ਦੇ ਰੰਗ ਨੂੰ।
ਆਪਣੇ ਵੀਰ ਦਾ ਚੈਨਲ ਹੈ ਚੰਚਲ ਨਾਂ ਉਹਦਾ, ਭਰਾ ਹੈ ਆਪਣਾ ਛੋਟਾ, ਉਹਦੇ ਚੈਨਲ ਤੋਂ ਇਹ ਵਲੋਗ ਨੂੰ ਚਾੜਾਂਗੇ। ਅੱਗੇ ਉਹ ਵੀ ਆਪਣੇ ਥੋੜ੍ਹਾ ਕੁ ਦੱਸੇਗਾ ਤੁਹਾਨੂੰ ਡਿਟੇਲ 'ਚ ਪੂਰਾ।
ਅੱਗੇ ਆਪ ਤੁਸੀਂ ਦੇਖ ਸਕਦੇ ਹੋ।
ਸਾਡਾ ਆਖਰੀ ਚਾਂਸ ਹੋਇਆ।
ਇਹ ਵਲੋਗ
ਕੁਝ ਵੀ
ਤੁਹਾਡੇ ਲਈ ਤੇ ਇਹ ਵਲੋਗ ਵਲੋਗ ਆ, ਪਰ ਸਾਡੇ ਲਈ ਕਿੰਨਾ ਜਾਣ ਤੇ ਖੇਡ ਕੇ ਜਾਂ ਰਿਸਕ ਹੈ, ਰਿਸਕ ਲੈ ਕੇ ਬਣਾਇਆ ਗਿਆ।
ਇਹ ਤੁਹਾਡੇ ਵਲੋਗ ਰਾਹੀਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਆਪਾਂ। ਇਹ ਸਾਡੀ ਗਰਾਊਂਡ ਸ਼ੁਰੂ ਹੋ ਗਈ ਹੈ ਇੱਥੋਂ।
ਸਾਡੀ ਇੱਥੇ ਮੁੰਡੇ ਦੌੜ ਲਾਉਂਦੇ ਸੀਗੇ।
ਹਾਂਜੀ।
ਪਰ ਹੁਣ ਕੁਝ ਕਹਿੰਦੇ ਆ ਸਾਨੂੰ ਕੱਲ ਪਰਸੋਂ ਵੀ ਉਹ ਮੁੰਡਿਆਂ ਨਾਲ ਅਸੀਂ ਗੱਲਬਾਤ ਕੀਤੀ ਕਿ ਤੁਸੀਂ ਦੌੜ ਲਾਉਂਦੇ ਕਿਉਂ ਨਹੀਂ ਵੀਰੇ, ਦੌੜ ਲਾਉਣੀ ਕਿ ਛੱਡ ਦਿੱਤੀ ਹੈ? ਕਹਿੰਦੇ ਜਦੋਂ ਅਸੀਂ ਇੱਥੇ ਦੌੜ ਲਾਉਂਦੇ ਸਾਨੂੰ ਪਤਾ ਕੀ ਅਜੀਬ ਜਿਹਾ ਲੱਗਦਾ। ਸਾਡੇ ਮਿੱਤਰਾਂ ਦਾ ਮਨ ਨਹੀਂ ਭਰਿਆ ਜੀ, ਕਹਿੰਦੇ ਹੋਰ ਘੁੰਮਣਾ, ਤੇ ਉਹ ਜਗ੍ਹਾ ਵੀ ਘੁੰਮ ਕੇ ਦੇਖ ਲਈ ਹੈ। ਤੁਹਾਨੂੰ ਕਹਾਂਗੇ ਤੇ ਕੁਝ ਨਹੀਂ, ਆਪ ਹੀ ਬਾਕੀ ਵੀਡੀਓ ਦੇ ਵਿੱਚ ਦੇਖ ਲਿਓ ਕਿ ਕੀ ਹੋਇਆ ਸੀ ਕੀ ਨਹੀਂ ਹੋਇਆ। ਇਹ ਅਗਲਾ ਵਲੋਗ ਹੈ, ਇਸ ਵਿੱਚ ਵੀ ਤੁਹਾਨੂੰ ਪਤਾ ਲੱਗੇਗਾ ਕੀ ਆ। ਸਾਡੇ ਤੇ ਪਿੰਡ ਵਾਲੀ ਟੈਂਕੀ ਆ, ਪਿੰਡ ਸਲਾਮਪੁਰ। ਤੇ ਇਹ ਟੈਂਕੀ 'ਚ ਮੈਂ ਇੱਕ ਵਾਰੀ ਆਇਆ ਸੀਗਾ ਪਹਿਲਾਂ, ਮੈਂ ਮੁੰਡਿਆਂ ਨੂੰ ਦੱਸਿਆ ਆਪਣੇ ਨਾਲ ਦਿਆਂ ਨੂੰ, ਰਾਤ ਦੇ ਵੱਜੇ ਸੀਗੇ ਦਸ ਗਿਆਰਾਂ ਵਜੇ ਸੀ, ਗਿਆਰਾਂ ਬਾਰਾਂ ਇੰਨੇ ਦਾ ਟਾਈਮ ਸੀ। ਤੇ ਆਪਾਂ ਕੀ ਸੀ, ਚਿਕਨ ਸੀ ਨਾ ਆਪਣੇ ਕੋਲ, ਚਿਕਨ ਲੈ ਕੇ ਆਏ ਸੀ ਇੱਥੇ। ਤੇ ਨਾ ਮੁੰਡੇ ਮੁੰਡੇ ਕਿੰਨੇ ਸੀ ਆਪਾਂ, ਦੋ ਤਿੰਨ ਤਿੰਨ ਮੁੰਡੇ ਸੀ ਆਪਾਂ। ਤੇ ਕੀ ਹੋਇਆ ਸੀ ਕਿ ਆਵਾਜ਼ਾਂ ਸੁਣੀਆਂ ਸੀ ਆਪਾਂ, ਮੀਟ ਸੁੱਟ ਦਿੱਤਾ ਇਹਨੇ, ਪਤਾ ਨਹੀਂ ਇਹਨੂੰ ਕੀ ਹੋਇਆ, ਇਹਨੇ ਰਾਤ ਨੂੰ ਮੀਟ ਸੁੱਟ ਦਿੱਤਾ। ਕਹਿੰਦਾ ਇੱਥੇ ਕੋਈ ਹੈਗੀ ਗੱਲਬਾਤ ਇੱਦਾਂ ਦੀ, ਕੋਈ ਨੈਗੇਟਿਵ ਐਨਰਜੀ ਹੈਗੀ ਆ। ਤੇ ਚਲੋ ਹੋਰ ਆਪਣਾ ਭਰਾ ਸੰਦੀਪ ਕੁਮਾਰ ਅਤੇ ਆਪਣਾ ਪ੍ਰਿੰਸ ਵੀਰ, ਹੁਣ ਤੁਹਾਨੂੰ ਦੱਸਾਂਗੇ ਪਿੰਡ ਵਾਲੀ ਟੈਂਕੀ ਦਾ ਵੀ ਮਾਹੌਲ ਚਾਲ ਕਿ ਇੱਥੇ ਕੀ ਗੱਲ ਹੈ, ਕੋਈ ਗੱਲਬਾਤ ਹੈਗੀ। ਬਾਕੀ ਬਾਬਾ ਭਲੀ ਕਰੇ, ਜੇ ਲੱਭ ਜੇ ਤੇ ਤਾਂ ਵੀ ਠੀਕ ਆ, ਨਹੀਂ ਲੱਭੇ ਤੇ ਬਾਬਾ ਸ਼ੁਕਰ ਆ ਤੁਹਾਡਾ। ਚਲੋ ਦੇਖਦੇ ਆਂ ਵੀ।
ਉਹ ਨਾਂ ਲੈ ਕੇ ਬਾਬੇ ਦਾ ਖੋਲ ਕੇ ਵਾਰੀ ਜਦੋਂ ਮੈਂ ਚੜਿਆ।
ਇਹ ਆਪਣੇ ਦੂਜੇ ਨੰਬਰ ਤੇ ਜਿਹੜੀ ਜਾਂਦੀ ਆ ਆਪਣੇ ਪਿੰਡ ਵਾਲੀ ਟੈਂਕੀ,
ਹੂੰ ਜੋ ਕਿ ਪਹਿਲੇ ਦਿਨਾਂ ਵਿੱਚ ਬਹੁਤ ਜ਼ਿਆਦਾ ਸੁਥਰੀ ਸਮਝੀ ਜਾਂਦੀ ਸੀ, ਮਤਲਬ ਕਿ ਬਹੁਤ ਜ਼ਿਆਦਾ, ਮਤਲਬ ਕਿ ਡੇਂਜਰਸ।
ਮੈਂ ਤੇ ਮੈਂ ਤੇ ਆਪਣੀ ਜ਼ਬਾਨੋਂ ਕੁਝ ਨਹੀਂ ਕਹਿ ਸਕਦਾ, ਪਰ ਜਿੱਥੋਂ ਤੱਕ ਪਊਗਾ ਮੈਂ ਸੁਣਿਆ, ਕਹਿੰਦੇ ਇਹ ਕੋਈ ਜਨਾਨੀ ਸੀ, ਉਹਦੀ ਆਪਣੇ ਘਰ ਵਾਲੇ ਨਾਲ ਜਿੱਦਾਂ ਕਿ ਨਹੀਂ ਸੀ ਸਹੀ ਨਹੀਂ ਕੰਮ, ਕਿ ਆਪਣਾ ਲੜਾਈ ਝਗੜਾ ਜਾਂ ਇੱਦਾਂ ਦੁਨੀਆ ਤੋਂ, ਜਾਂ ਦਿਮਾਗੀ ਤੌਰ 'ਤੇ ਵੀ ਥੋੜ੍ਹੀ ਜਿਹੀ ਦਿਮਾਗੋਂ ਥੋੜ੍ਹੀ ਜਿਹੀ ਡਿਸ ਹੈ ਨਾ ਡਿਪਰੈਸ਼ਨ 'ਚ ਸੀ ਥੋੜ੍ਹੀ।
ਹੂੰ ਉਹ ਹੂੰ
ਅਤੇ ਕੀ ਚੱਕਰ ਪਿਆ ਉਹਦਾ ਕਿ ਉਹਨੇ, ਮੈਂ ਸੁਣਿਆ ਜਿੱਥੋਂ ਤੱਕ ਮੇਰੀ ਨਾਨੀ ਵੀ ਦੱਸਦੀ ਰਹੀ, ਅਤੇ ਇੱਥੇ ਜਿਹੜਾ ਪੈਲੀ ਦਾ ਮਾ ਮਾਲਕ ਹੈ, ਬੰਬੀ ਦਾ ਮਾਲਕ ਹੈ, ਉਹਨੇ ਮੈਨੂੰ ਦੱਸਿਆ, ਕਹਿੰਦਾ ਇੱਥੇ ਚੂੜਾ ਪਾਏ ਇੱਕ ਔਰਤ ਅੱਜ ਵੀ ਖੜ੍ਹੀ ਹੁੰਦੀ ਟੈਂਕੀ ਦੇ ਉੱਤੇ।
ਮੈਂ ਸੁਣੀ ਜਿਹੜੀ ਗੱਲ ਉਹੀ ਮੈਂ ਕਵਾਂਗਾ, ਮੈਂ ਕੋਈ ਨਕਲੀ ਆਪਣੇ ਕੋਲੋਂ ਗੱਲ ਨਹੀਂ ਬਣਾਈ ਕਿ ਇਹ ਵੀਡੀਓ ਵਿੱਚ ਬੋਲਣੀ ਪਵੇ। ਮੈਂ ਉਹੀ ਗੱਲ ਤੁਹਾਨੂੰ ਕਹਿਣ ਡਿਆ ਕਿ ਕਹਿੰਦਾ ਕਿ ਚੂੜਾ ਪਾਇਆ ਹੁੰਦਾ। ਪਤਾ ਕੀ ਹੋਇਆ ਸੀ ਉਹ ਜਨਾਨੀ ਦੀ ਕੀ ਗੱਲਬਾਤ ਸੀ, ਉਹਦੇ ਘਰੇ ਉਹਦੇ ਘਰ ਵਾਲੇ ਨਾਲ ਬਣਦੀ ਨਹੀਂ ਸੀ ਜਾਂ ਕੋਈ ਗੱਲਬਾਤ ਸੀ, ਜਾਂ ਉਹਨੂੰ ਤੰਗ ਪਰੇਸ਼ਾਨ ਕੁੱਟਦਾ ਮਾਰਦਾ ਸੀ, ਤੇ ਜਾਂ ਕੁੜੀ ਹੋਰ ਹੀ ਹੁੰਦਾ ਹਨਾ, ਬੜਾ ਕੁਝ ਹੁੰਦਾ ਯਾਰ ਘਰ ਵਾਲਾ ਘਰ ਵਾਲੀ 'ਚ। ਤੇ ਕਈ ਵਾਰੀ ਤੇ ਬਹੁਤਾ ਹੀ ਮਾੜਾ ਟੱਕਰ ਜਾਂਦਾ ਕੋਈ ਬੰਦਾ। ਤੇ ਉਹਨੇ ਕਹਿੰਦੇ ਆ ਟੈਂਕੀ ਦੇ ਉੱਤੇ ਆ ਕੇ ਨਾ ਪੂਰੀ ਉੱਤੇ ਚੜ੍ਹ ਕੇ ਛਾਲ ਮਾਰੀ। ਮੈਂ ਜਿੱਥੋਂ ਤੱਕ ਸੁਣਿਆ ਪਊ, ਨਾ ਮੈਂ ਆਪਣੇ ਵੱਲੋਂ ਫੜ ਮਾਰੀ ਆ, ਨਾ ਕੋਈ ਗੱਲ ਨਾ ਬਾਤ। ਬਾਕੀ ਹੁਣ ਦੇਖਦੇ ਹਾਂ ਕੀ ਲੱਭਦਾ। ਟੈਂਕੀ ਤੇ ਪਹੁੰਚ ਗਏ, ਥੋੜ੍ਹੀ ਜਿਹੀ ਲਾਈਟ ਜੀ ਉੱਧਰ ਨੂੰ ਘੁਮਾ ਜੇ ਲੱਭਦੀ ਇਹਦੇ। ਰੁਕ ਜਾ, ਅੱਗੇ ਘਲਾੜ ਕੇ ਤੇ ਫੇਰ ਦੱਸੀ। ਤੇ ਪਿਛਲੀ ਵੀਡੀਓ 'ਚ ਮੈਂ ਦੇਖਿਆ, ਮਾੜੀ ਜਿਹੀ ਕਲਿੱਪ ਦੇਖੀ, ਉਹ 'ਚ ਆਵਾਜ਼ਾਂ ਬੜੀਆਂ ਅਲੱਗ ਜਿਹੀਆਂ ਆਈਆਂ ਨਾ,
ਇੱਥੇ ਬਣਾ ਲਾ।
ਇਹ ਉਹ ਆਵਾਜ਼ਾਂ ਆਉਣੀਆਂ ਨਹੀਂ ਚਾਹੀਦੀਆਂ। ਆਹ ਸਾਡੇ ਪਿੰਡ ਵਾਲੀ ਟੈਂਕੀ ਮੈਂ ਦਿਖਣੀ ਨਹੀਂ ਆ ਭਰਾ, ਐਡੀ ਦੂਰ ਕਿੱਥੇ ਸਾਡੇ ਕੈਮਰੇ ਦਾ ਫੋਕਸ। ਪਰ ਇੱਥੇ ਵੀਰੇ ਅਸੀਂ ਜਦੋਂ ਪਿਛਲੀ ਵਾਰੀ ਖੜ੍ਹੇ ਸੀ, ਆਹ ਜਗ੍ਹਾ 'ਤੇ ਖੜ੍ਹੇ ਸੀ ਪਹਿਲਾਂ ਤਾਂ ਆਪਾਂ ਉਹ ਉੱਥੇ ਮੁਰਗੀ ਖਾਨਾ ਜਿੱਥੇ ਲਾਈਟ ਜਗਣ ਡਈ ਆ, ਪਹਿਲਾਂ ਤਾਂ ਉੱਥੇ ਬੈਠੇ ਰਹੇ, ਉੱਥੇ ਆਵਾਜ਼ਾਂ ਆਉਂਦੀਆਂ ਰਹੀਆਂ ਸਾਨੂੰ।
ਹੂੰ, ਇੱਧਰੋਂ ਆ ਗਈ, ਇੱਧਰੋਂ।
ਅਤੇ ਹੁਣ ਦੇਖਦੇ ਹਾਂ ਆਪਾਂ, ਫੋਨ ਦੀ ਬੈਟਰੀ ਲੋਅ ਹੋ ਗਈ ਅਤੇ ਫਲੈਸ਼ ਜਗਣੀ ਬੰਦ ਹੋ ਗਈ ਆ।
ਚਾਹੀਦੀ।
ਅਤੇ ਹੁਣ ਵੀਡੀਓ ਦੀ ਸਕੂਟੀ ਦੀ ਲਾਈਟ ਨਾਲ ਵੀਡੀਓ ਬਣੇਗੀ ਜੇ ਬਣੇਗੀ ਮਾੜੀ ਮੋਟੀ, ਨਹੀਂ ਤਾਂ ਆਪਣੇ ਕੋਲ ਲਾਈਟ ਵੀ ਇੰਨੀ ਕੋਈ।